ਰੇਲਵੇ ਪੁਲਿਸ ਚੌਂਕੀ ਫਿਲੌਰ ਦੇ ਇੰਚਾਰਜ ਥਾਣੇਦਾਰ ਪ੍ਰੇਮਨਾਥ ਨੇ ਦੱਸਿਆ ਕਿ ਫਿਲੌਰ ਨੇੜਿਓਂ ਗੁਰਾਇਆਂ ਵੱਲ ਜਾਂਦੀਆਂ ਰੇਲਵੇ ਲਾਈਨਾਂ ਤੋਂ ਇੱਕ ਵਿਅਕਤੀ ਅਤੇ ਇੱਕ ਔਰਤ ਦੀ ਲਾਸ਼ ਮਿਲੀ ਹੈ, ਜੋ ਨੰਗਲ ਡੈਮ ਤੋਂ ਅੰਮ੍ਰਿਤਸਰ ਵੱਲ ਜਾ ਰਹੀ ਟ੍ਰੇਨ ਗੱਡੀ ਹੇਠਾਂ ਆ ਗਏ। ਦੋਵਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਔਰਤ ਦੀ ਉਮਰ 45 ਤੋਂ 46 ਸਾਲ, ਵਿਅਕਤੀ ਦੀ ਉਮਰ 52 ਤੋਂ 53 ਸਾਲ ਦੀ ਜਾਪਦੀ ਹੈ। ਰੇਲਵੇ ਲਾਈਨਾਂ ਨੇੜੇ ਖੜੇ ਮੋਟਰਸਾਈਕਲ ਸਪਲੈਂਡਰ ਵੀ ਮਿਲਿਆ ਹੈ, ਜਿਸ ਦੀ ਆਰਸੀ ਤੇ ਨਰਿੰਦਰ ਸਿੰਘ ਵਾਸੀ ਪ੍ਰਤਾਪ ਨਗਰ ਫਾਂਬੜਾ ਲੁਧਿਆਣਾ ਲਿਖਿਆ ਹੋਇਆ। ਮੋਟਰਸਾਈਕਲ ਦਾ ਨੰਬਰ PB 915624 ਹੈ। ਥਾਣੇਦਾਰ ਨੇ ਦੱਸਿਆ, ਉਪਰੋਕਤ ਮਿਲੇ ਸਰਨਾਮੇ ਤੇ ਸਿਪਾਹੀ ਨੂੰ ਪਤਾ ਲਗਾਉਣ ਤੇ ਸੂਚਨਾ ਦੇਣ ਲਈ ਭੇਜਿਆ ਗਿਆ ਹੈ।
ਹਾਂਜੀ ਸਰ, ਕੀ ਨਾਮ ਆ ਤੇ ਕੀ ਹਾਦਸਾ ਹੋਇਆ ਸਰ?
ਮੇਰਾ ਨਾਮ sir ASI Prem Raj, number 714, railway station Phillaur incharge. ਇਹ ਸਾਨੂੰ ਇੱਕ ਮੀਮੋ ਆਈ ਹੈ ਸੁਬਾਹ ਕੋਈ 11 ਕੁ ਵਜੇ। ਇਹ ਨੰਗਲ ਡੈਮ ਤੋਂ ਗੱਡੀ ਆ ਰਿਹਾ ਆਉਂਦੀ ਆ, ਇਹਦੇ ਨਾਲ ਐਕਸੀਡੈਂਟ ਹੋਇਆ। ਇੱਕ 45 ਕੁ ਸਾਲ, 45-50 ਸਾਲ ਦਾ ਆਦਮੀ ਆ, ਇੱਕ ਲੇਡੀਜ਼ ਆ, ਇੰਨੀ ਕੁ ਉਮਰ ਹੀ ਉਸਦੀ ਹੋਊਗੀ। ਹੁਣ ਇਹ ਨਹੀਂ, ਇਹ ਹੈ ਅਜੇ ਤੱਕ ਅਨਨੋਨ ਆ, ਇਹ ਨਹੀਂ ਪਤਾ ਵੀ ਘਰ ਵਾਲੀ ਤੇ ਜੈਨ ਆਪਣੇ ਵਾਈਫ ਆ ਤੇ ਆਦਮੀ ਆ। ਹੁਣ ਇਹ ਤਾਂ ਪੱਕਾ ਅਜੇ ਤਾਂ ਅਨਨੋਨ ਆ, ਪੂਰਾ ਐਡਰੈਸ ਇਹਨਾਂ ਦਾ ਭਾਲ ਰਹੇ ਆ, ਬਾਕੀ ਕਾਰਵਾਈ ਬਾਅਦ ਵਿੱਚ ਕੀਤੀ ਜਾਊਗੀ, ਪੂਰਾ ਐਡਰੈਸ ਇਹਨਾਂ ਦਾ ਲੱਭ ਕੇ ਜੀ।
ਉੱਦਾਂ ਵੈਸੇ ਕਿੱਥੋਂ ਆਏ ਆ ਇਹ?
ਇਹ ਆਏ ਇੱਧਰੋਂ ਆਏ ਆ ਜੀ, ਫਗਵਾੜੇ ਵੱਲੋਂ ਸਾਈਡ ਤੋਂ ਆਏ ਆ। ਇਹ ਲੁਧਿਆਣੇ ਨੂੰ ਜਾ ਰਹੇ ਸੀ ਜੀ, ਇਸ ਹਿਸਾਬ ਨਾਲ ਮੋਟਰਸਾਈਕਲ ਇਹਨਾਂ ਦਾ ਖੜਾ ਉੱਥੇ।
ਕੋਈ ਸ਼ਨਾਖਤ ਹੋਈ ਹੈ ਇਹਨਾਂ ਦੀ ਕਿ ਕਿੱਥੇ ਦੀ ਰਿਹਾਇਸ਼ ਹੈ ਉੱਦਾਂ?
ਨਹੀਂ, ਅਜੇ ਤੱਕ ਕੋਈ ਸ਼ਨਾਖਤ ਨਹੀਂ ਹੋ ਰਹੀ। ਇੱਕੋ ਕਾਗਜ਼ ਮਿਲੇ ਆ ਆਪਣੇ ਮੋਟਰਸਾਈਕਲ ਚੋਂ, ਉੱਤੇ ਪ੍ਰਤਾਪ ਨਗਰ ਲਿਖਿਆ ਹੈ ਜੀ, ਨਰਿੰਦਰ ਸਿੰਘ ਨਾਂ ਲਿਖਿਆ ਆ, ਪ੍ਰਤਾਪ ਨਗਰ ਦਾ ਆਪਣਾ ਪਿੰਡ ਲਿਖਿਆ ਹੈ ਜੀ। ਹੁਣ ਉੱਥੇ ਬੰਦਾ ਹੀ ਭੇਜਿਆ ਆ, ਉਹ ਗਿਆ ਆ, ਹੁਣ ਪਤਾ ਕਰਕੇ ਫਿਰ ਬਾਅਦ ਚ ਪਤਾ ਲੱਗੂਗਾ ਜੀ।
ਇਹ ਪ੍ਰਤਾਪ ਨਗਰ ਲੁਧਿਆਣੇ 'ਚ ਪੈਂਦਾ?
ਹਾਂਜੀ, ਇਹ ਲੁਧਿਆਣੇ 'ਚ ਹੈ ਜੀ।
ਤੇ ਕਿੰਨੇ ਕੁ ਵਜੇ ਦੀ ਇਹ ਵਾਰਦਾਤ ਹੋਈ?
ਇਹ ਕੋਈ 11 ਕੁ ਵਜੇ ਦੀ ਹੈ ਜੀ, ਤਕਰੀਬਨ 11 ਕੁ ਵਜੇ।
ਤੇ ਕੋਈ ਮੋਟਰਸਾਈਕਲ ਵਗੈਰਾ ਵੀ ਸੀ?
ਹਾਂਜੀ, ਮੋਟਰਸਾਈਕਲ ਰੋਡ 'ਤੇ ਖੜਾ ਕੀਤਾ ਹੈ ਜੀ। ਰੋਡ 'ਤੇ ਮੋਟਰਸਾਈਕਲ ਖੜਾ ਕਰਕੇ ਇਹ ਜਾ ਕੇ ਗੱਡੀ ਦੇ ਸਾਹਮਣੇ ਆਏ ਜੀ।
ਤੇ ਮੋਟਰਸਾਈਕਲ ਕਿਹੜੀ ਕੰਪਨੀ ਦਾ ਸੀ?
ਇਹ ਮੋਟਰਸਾਈਕਲ ਹੈਗਾ ਸਪਲੈਂਡਰ ਜੀ।
ਅੱਛਾ।
ਹਾਂਜੀ, ਕਾਲੇ ਰੰਗ ਦਾ, ਚਿੱਟੇ ਦਾ ਜੀ।